Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਗੱਲ ਕਰਨੀ ਵੀ ਜਿਹੜੇ ਭਰਾ ਜੋਨਡੀਅਰ ਟਰੈਕਟਰ ਲੈਣ ਬਾਰੇ ਸੋਚ ਰਹੇ ਆ ਜਾਂ ਜਿਨ੍ਹਾਂ ਨੇ ਪਹਿਲਾਂ ਜੋਨਡੀਅਰ ਟਰੈਕਟਰ ਰੱਖੇ ਹੋਏ ਆ, ਉਹਨਾਂ ਦੇ ਰਿਲੇਟਡ ਆਪਾਂ ਗੱਲ ਕਰਨੀ ਹੈ। ਤੇ ਦੂਜਾ ਬਾਈ ਜਿਹੜਾ ਪਨੀਰੀ ਵਾਲਾ ਕੰਮ ਆ, ਉਹ ਆਪਣਾ ਚੱਲੀ ਜਾਂਦਾ। ਤੇ ਆਹ ਆਪਾਂ ਕੱਲ੍ਹ ਬੀਜੀ ਸੀ PR 126 variety. ਤੇ ਇੱਧਰ ਤੇ ਆਹ ਦੋ ਆ, ਇਹਨਾਂ ਦੇ ਵਿੱਚ ਆਪਾਂ ਬਾਸਮਤੀ ਬੀਜਣੀ ਆ ਤੇ ਬਾਸਮਤੀ ਇਹਦੇ ਵਿੱਚ ਆਪਾਂ ਕੱਲ੍ਹ ਨੂੰ ਬੀਜਾਂਗੇ ਤੇ ਉੱਧਰ ਬੀਜਾਂਗੇ ਬਾਸਮਤੀ ਥੋੜ੍ਹੀ ਜਿਹੀ ਲੇਟ। ਕਹਿਣ ਦਾ ਮਤਲਬ ਵੀ ਚਾਰ ਪੰਜ ਬੱਤਾਂ ਦੀ ਆਪਾਂ ਪਨੀਰੀ ਬੀਜਣੀ, ਵੀ ਜਿੱਦਾਂ ਜਿੱਦਾਂ ਆਪਣਾ ਕੰਮ ਚੱਲੂਗਾ ਤੇ ਉੱਦਾਂ ਉੱਦਾਂ ਆਪਾਂ ਲਾਈ ਚੱਲਾਂਗੇ। ਤੇ ਹੁਣ ਜਿਹੜੀ ਜਾਣਕਾਰੀ ਹੈਗੀ ਹੈ ਵੀ ਜਿੱਦਾਂ ਆਪਾਂ ਦੱਸਿਆ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਜਿਨ੍ਹਾਂ ਨੇ ਜੋਨਡੀਅਰ ਟਰੈਕਟਰ ਲੈਣੇ ਜਾਂ ਜਿਨ੍ਹਾਂ ਨੇ ਜੋਨਡੀਅਰ ਟਰੈਕਟਰ ਰੱਖੇ ਹੋਏ ਆ, ਤੇ ਉਹਨਾਂ ਵਾਸਤੇ ਜਾਣਕਾਰੀ ਹੈ ਵੀ ਜਿਹੜਾ ਜੋਨਡੀਅਰ ਨੇ ਇੱਕ ਕੋਰਟ ਦੇ ਥਰੂ ਨੋਟਿਸ ਭੇਜਣੇ ਸ਼ੁਰੂ ਕਰੇ ਆ ਜਿਹੜੇ ਟਰਾਲੀਆਂ ਬਣਾਉਂਦੇ ਆ ਜਾਂ ਜਿਹੜੇ ਟਰਾਲੀਆਂ ਨੂੰ ਪੇਂਟ ਕਰਦੇ ਆ। ਚੱਕਰ ਕੀ ਆ ਵੀ ਦੇਖੋ, ਜਿਹੜਾ ਆਪਣੇ ਕੋਲ ਟਰੈਕਟਰ ਹੁੰਦਾ, ਚਾਹੇ ਉਹ ਸਵਰਾਜ ਹੋਵੇ, ਮਹਿੰਦਰਾ ਹੋਵੇ, ਜੋਨਡੀਅਰ ਹੋਵੇ ਜਾਂ ਨਿਊ ਹਾਲੈਂਡ ਹੋਵੇ, ਫਾਰਮ ਟਰੈਕ ਹੋਵੇ, ਆਪਾਂ ਅਕਸਰ ਹੀ ਉਹਨਾਂ ਦੇ ਨਾਲ ਦੀਆਂ ਜਿਹੜੀਆਂ ਟਰਾਲੀਆਂ ਤਿਆਰ ਕਰਾਉਂਦੇ ਜਾਂ ਜਿਹੜੀਆਂ ਆਪਣੇ ਕੋਲ ਪਹਿਲਾਂ ਟਰਾਲੀਆਂ ਹੁੰਦੀਆਂ, ਆਪਾਂ ਉਹਨਾਂ ਨੂੰ ਰੰਗ ਵੀ ਉਸੇ ਰੰਗ ਦਾ ਕਰਾਉਂਦੇ ਵੀ ਜਿਹੜੇ ਰੰਗ ਦਾ ਆਪਣੇ ਕੋਲ ਟਰੈਕਟਰ ਹੁੰਦਾ। ਜਿੱਦਾਂ ਫਾਰਮ ਟਰੈਕ ਵਾਲੇ ਜਾਂ ਨਿਊ ਹਾਲੈਂਡ ਵਾਲੇ ਨੀਲਾ ਕਰਾ ਲੈਂਦੇ ਆ ਤੇ ਸਵਰਾਜ ਮਹਿੰਦਰਾ ਵਾਲੇ ਰੈੱਡ ਕਰਾ ਲੈਂਦੇ ਆ ਤੇ ਜਿੱਦਾਂ ਜੋਨਡੀਅਰ ਵਾਲੇ ਆ ਉਹ ਯੈਲੋ ਤੇ ਗ੍ਰੀਨ ਕਰਾ ਲੈਂਦੇ ਆ। ਤੇ ਹੁਣ ਚੱਕਰ ਕੀ ਪਿਆ? ਚੱਕਰ ਇਹ ਪਿਆ ਵੀ ਜਿਹੜਾ ਜੋਨਡੀਅਰ ਕੰਪਨੀ ਨੇ ਜਿਹੜੇ ਟਰਾਲੀਆਂ ਤਿਆਰ ਕਰਦੇ ਆ ਜਾਂ ਜਿਹੜੇ ਪੇਂਟਰ ਆ ਟਰਾਲੀਆਂ ਨੂੰ ਪੇਂਟ ਕਰਦੇ, ਉਹਨਾਂ ਨੂੰ ਇੱਕ ਕੋਰਟ ਦੇ ਥਰੂ ਲੈਟਰ ਜਾਂ ਨੋਟਿਸ ਕਹਿ ਲਓ ਵੀ ਨੋਟਿਸ ਕੱਢੇ ਆ, ਨੋਟਿਸ ਕਢਾਏ ਆ ਕੰਪਨੀ ਨੇ। ਨੋਟਿਸ ਦੇ ਵਿੱਚ ਇਹ ਕਿਹਾ ਵੀ ਜਿਹੜਾ ਤੁਸੀਂ ਜੋਨਡੀਅਰ ਕਲਰ ਰੰਗ ਹੈ ਟਰਾਲੀਆਂ ਨੂੰ ਕਰਦੇ ਆ ਜਾਂ ਕਿਸੇ ਵੀ ਇੰਪਲੀਮੈਂਟ ਨੂੰ ਜਿਹੜਾ ਮਤਲਬ ਕਿ ਟਰੈਕਟਰ ਦੇ ਨਾਲ ਸੰਬੰਧਿਤ ਹੈ, ਜਿਹੜਾ ਜੋਨਡੀਅਰ ਦਾ ਨਹੀਂ ਹੈਗਾ, ਜੋਨਡੀਅਰ ਕੰਪਨੀ ਦਾ, ਤੁਸੀਂ ਇਹ ਰੰਗ ਉਹਨੂੰ ਨਹੀਂ ਕਰ ਸਕਦੇ, ਚਾਹੇ ਉਹ ਟਰਾਲੀ ਹੈ, ਚਾਹੇ ਉਹ ਤਵੀਆਂ ਹੈ, ਚਾਹੇ ਉਹ ਫਾਲੇ ਸੁਹਾਗਾ ਹੈ। ਤੇ ਨਾ ਤੁਸੀਂ ਜੋਨਡੀਅਰ ਦਾ ਉਹਦੇ ਤੇ ਜਿਹੜਾ ਲੋਗੋ ਲਾ ਸਕਦੇ ਆ, ਲੋਗੋ ਵੀ ਨਹੀਂ ਲਾ ਸਕਦੇ, ਨਾ ਟਰਾਲੀ ਤੇ ਲਾ ਸਕਦੇ, ਨਾ ਕਿਸੇ ਹੋਰ ਇੰਪਲੀਮੈਂਟ ਤੇ ਲਾ ਸਕਦੇ ਆ। ਵੀ ਜਿਹੜਾ ਜੋਨਡੀਅਰ ਦਾ ਨਹੀਂ ਹੈਗਾ, ਵੀ ਤੁਸੀਂ ਆਪਣੇ ਤੌਰ ਤੇ ਕੋਈ ਵੀ ਲੋਗੋ ਨਹੀਂ ਲਾ ਸਕਦੇ ਤੇ ਆਪਣੇ ਤੌਰ ਤੇ ਜਿਹੜਾ ਤੁਸੀਂ ਨਾ ਹੀ ਰੰਗ ਕਰ ਸਕਦੇ ਆ, ਕਿਉਂਕਿ ਉਹ ਕਹਿੰਦੇ ਵੀ ਰੰਗ ਸਾਡਾ ਪੇਟੈਂਟ ਆ, ਸਾਡਾ ਆਪਣਾ ਰੰਗ ਹੈ ਇਹ, ਤੇ ਇਹਦੀ ਮਨਜ਼ੂਰੀ ਸਿਰਫ ਉਸੇ ਕੰਪਨੀ ਕੋਲ ਆ, ਜੋਨਡੀਅਰ ਦੇ ਕੋਲ, ਤੇ ਹੋਰ ਅਸੀਂ ਮਤਲਬ ਕਿ ਕੰਪਨੀ ਇਹਦੇ ਤੇ ਨਾ ਹੀ ਕੋਈ ਇੱਦਾਂ ਰੰਗ ਕਰ ਸਕਦੀ ਤੇ ਨਾ ਹੀ ਕੋਈ ਲੋਕਲ ਬੰਦਾ ਰੰਗ ਕਰਵਾ ਸਕਦਾ। ਸੋ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਵੀ ਜਿਹੜੇ ਨਵੀਂ ਟਰਾਲੀ ਬਣਾਉਣ ਬਾਰੇ ਸੋਚਦੇ ਆ ਜਾਂ ਜਿਨ੍ਹਾਂ ਕੋਲ ਜੋਨਡੀਅਰ ਟਰੈਕਟਰ ਆ, ਵੀ ਜੋਨਡੀਅਰ ਦੇ ਨਾਲ ਦਾ ਰੰਗ ਕਰਾਉਣ ਬਾਰੇ ਸੋਚਦੇ ਆ, ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਚੱਕਰ ਪੈ ਸਕਦਾ। ਤੇ ਬਾਕੀ ਦੇਖੋ, ਮਸਲਾ ਹਲੇ ਕੰਪਨੀ ਨੇ ਨਵਾਂ ਨਵਾਂ ਛੇੜਿਆ, ਹੋ ਸਕਦਾ ਵੀ ਇਹਦਾ ਕੋਈ ਜਿਹੜਾ ਹੱਲ ਵੀ ਹੋ ਜਾਵੇ, ਠੀਕ ਆ। ਜਦੋਂ ਕੋਈ ਕਿਸਾਨਾਂ ਦੇ ਨਾਲ ਗੱਲ ਹੋਊਗੀ ਜਾਂ ਜਿਹੜੇ ਟਰਾਲੀਆਂ ਜਾਂ ਪੇਂਟਰ ਆ, ਉਹ ਆਪਣਾ ਕੋਈ ਰਿਵਿਊ ਦੇਣਗੇ ਕੰਪਨੀ ਨੂੰ, ਆਪਣੇ ਬਾਰੇ ਦੱਸਣਗੇ ਜਾਂ ਕੁਝ ਵੀ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ। ਪਰ ਹਾਲ ਦੀ ਘੜੀ ਦੇ ਵਿੱਚ ਜਿਹੜਾ ਜੋਨਡੀਅਰ ਕੰਪਨੀ ਨੇ ਜਿਹੜੇ ਟਰਾਲੀਆਂ ਬਣਾਉਂਦੇ ਜਾਂ ਪੇਂਟਰ ਆ, ਉਹਨਾਂ ਨੂੰ ਨੋਟਿਸ ਕਢਵਾਏ ਆ। ਤੇ ਉਹ ਜਿੱਦਾਂ ਵੱਧ ਤੋਂ ਵੱਧ ਬਾਈ ਇਹ ਕੋਸ਼ਿਸ਼ ਕਰਿਓ ਵੀ ਤੁਸੀਂ ਕਿਸੇ ਵੀ ਜਿੱਦਾਂ ਆਪਾਂ ਸੋਸ਼ਲ ਮੀਡੀਆ ਤੇ ਫੋਟੋ ਵਗੈਰਾ ਕਿਸੇ ਕੰਪਨੀ ਦਾ ਆਪਣੇ ਤੌਰ ਤੇ ਲੋਗੋ ਲਾ ਕੇ ਪਾ ਦਿੰਦੇ ਆ। ਖਾਸ ਕਰਕੇ ਜਿਹੜਾ ਜੋਨਡੀਅਰ ਦਾ ਲੋਗੋ ਲਾ ਕੇ ਕੋਈ ਇਦਾਂ ਦੀ ਵੀਡੀਓ ਜਾਂ ਫੋਟੋ ਨਾ ਚਾੜਿਓ, ਕਿਉਂਕਿ ਹੋ ਸਕਦਾ ਵੀ ਕੰਪਨੀ ਤੁਹਾਨੂੰ ਵੀ ਜਿਹੜਾ ਨੋਟਿਸ ਕਢਵਾ ਦੇਵੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤਾਂ ਕੋਈ ਚੱਕਰ ਨਹੀਂ ਹੈ ਬਾਈ, ਕਹਿਣ ਦਾ ਮਤਲਬ ਵੀ ਪੈਸੇ ਲਾਉਣ ਨੂੰ ਖੂਹ ਪੱਟਿਆ ਜਾਂਦਾ, ਬੰਦਾ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਪੈ ਜਾਂਦਾ, ਗੱਲ ਕੁਝ ਨਹੀਂ ਹੁੰਦੀ ਹੈਗੀ। ਸੋ ਆਪਣਾ ਤਾਂ ਇਹੀ ਮਕਸਦ ਆ ਵੀ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਮਿਲੇ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਈਏ। ਗੱਲ ਇਹੀ ਵੀ ਜੋਨਡੀਅਰ ਦਾ ਨਾਂ ਤੁਸੀਂ ਬਾਈ ਰੰਗ ਕਰਾ ਸਕਦੇ ਆ ਜਦੋਂ ਤੱਕ ਕੰਪਨੀ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ। ਕਿਸੇ ਵੀ ਇੰਪਲੀਮੈਂਟ ਨੂੰ, ਟਰੈਕਟਰ ਨੂੰ, ਟਰੈਕਟਰ ਤਾਂ ਚਲੋ ਹੁੰਦਾ ਹੀ ਆ, ਟਰਾਲੀ ਨੂੰ ਜਾਂ ਤਵੀਆਂ ਨੂੰ, ਫਾਲੇ ਨੂੰ, ਸੁਹਾਗਿਆਂ ਨੂੰ। ਤੇ ਬਾਕੀ ਜਿਹੜੇ ਭਰਾ ਨਵੇਂ ਆ ਉਹ ਚੈਨਲ ਕਰ ਲਿਓ ਸਬਸਕ੍ਰਾਈਬ। ਜਿੱਦਾਂ ਦੀ ਕੋਈ ਆਪਣੀ ਖੇਤੀ ਦੇ ਰਿਲੇਟਡ ਜਾਣਕਾਰੀ ਹੋਵੇ, ਆਪਣੇ ਟਰੈਕਟਰ, ਟਰਾਲੀ ਜਾਂ ਕਿਸੇ ਵੀ ਇੰਪਲੀਮੈਂਟ ਜਿਹੜੇ ਖੇਤੀ ਨਾਲ ਸੰਬੰਧਿਤ ਹੈ, ਕਿੱਦਾਂ ਦੀ ਵੀ ਕੋਈ ਜਾਣਕਾਰੀ ਹੋਵੇ ਜਿਹੜੀ ਖੇਤੀ ਨਾਲ ਸੰਬੰਧਿਤ, ਆਪਾਂ ਕੋਸ਼ਿਸ਼ ਕਰਦੇ ਨੇ ਵੀ ਤੁਹਾਡੇ ਤੱਕ ਜਿਹੜੀ ਪਹੁੰਚਾਈਏ ਤੇ ਪਹੁੰਚਾਉਂਦੇ ਰਵਾਂਗੇ। ਤੇ ਬਾਕੀ ਸਾਰੇ ਭਰਾਵਾਂ ਦਾ thank you ਜਿਹੜੇ ਆਪਣੇ ਨਾਲ ਜੁੜੇ ਆ। ਮਿਲਾਂਗੇ ਕਿਸੇ ਅਗਲੀ ਵੀਡੀਓ ਵਿੱਚ। Thank you.